ਪਰसों ਘਟੋ ਮੰਡਲ ਫਾਪਾ ਮੈਂ ਜੇ ਕੋ ਲੈ ਗਿਆ ਕੱਪੜੇ ਮੈਂ ਬਣਾਉਂਦਾ ਕੱਪੜੇ ਬਣਾਉਂਦਾ ਉਹਦੇ ਦੋਸਤਾਂ ਤੋਂ ਬਾਅਦ ਖਾਣ ਮੜੇ ਨੂੰ ਉਸ ਕਰਕੇ ਉਹ ਦੁਆਰਾ ਬਾਬਾ ਮੱਕਾ ਸਾਹਿਬ ਗਿਆ ਕਿ ਮੈਂ ਸੇਵਾ ਕਰਨੀ ਸਾਰੀ ਰਾਤ ਉੱਥੇ ਸੇਵਾ ਕਰਦਾ ਰਿਹਾ ਸਾਰੀ ਰਾਤ ਉੱਥੇ ਰਿਹਾ ਹਿੰ 10:00 ਵਜੇ ਨੇ ਫੋਨ ਵੀ ਕੀਤਾ ਤੇ ਉਹ ਮੁੰਡਾ ਨਾਲ ਦਾ ਕਹਿੰਦਾ ਇੱਥੇ ਮੈਂ ਸਾਡੇ ਲੱਗਿਆ ਤੁਸੀਂ ਫਿਕਰ ਨਾ ਕਰੋ ਬਹੁਤ ਵਧੀਆ ਕੰਮ ਕਰਦਿਆ ਕਰਦਾ ਰਿਹਾ ਤੇਰੇ 6:00 ਵਜੇ ਤਕਰੀਬਨ ਉਹਦੇ ਮੋਟਰਸਾਈਕਲ ਤੇ ਬੈ ਕੇ ਉਹ ਇਹਨੂੰ ਘਰ ਲੈ ਗਿਆ ਘਰ ਜਾ ਕੇ ਇਹਨਾਂ ਦੇ ਘਰ ਪਤਾ ਨਹੀਂ ਪੀ ਇਹਨਾਂ ਟੀਕਾ ਲਾਇਆ ਉਹਨੂੰ ਕੀ ਦਿੱਤਾ ਕੀ ਨਹੀਂ ਦਿੱਤਾ ਇਹ ਕੁਦਰਤ ਜਾਣਦੀ ਆ ਆਪਣੇ ਲੜਿਆ ਕੇ ਘਰ ਸਵਾਲ ਦਿੱਤਾ ਮੰਜੀ ਦੇ ਤਕਰੀਬਨ ਮੁੜਕੇ ਨੇ 12:30 ਵਜੇ ਇੱਕ ਮੁੰਡਾ ਰਵਿੰਦਰ ਆ ਉਹਨੂੰ ਫੋਨ ਕੀਤਾ ਵੀ ਇਹ ਸੌਖਾ ਠੀਕ ਨਹੀਂਗਾ ਇਹਨੂੰ ਆਣ ਕੇ ਦੇ ਵੇਖੋ ਅਹੀਂ ਤਕਰੀਬਨ 12:30 ਵਜੇ ਨਾ ਸਵਾ 12 ਵਜੇ ਫੋਨ ਕੀਤਾ 12:30 ਅਸੀਂ ਉੱਥੇ ਪਹੁੰਚ ਗਏ ਆਂ ਜਾ ਕੇ ਵੇਖਿਆ ਤੇ ਇਹਦਾ ਸਾਹ ਜਿਹੜਾ ਅਸੀਂ ਮਤਲਬ ਰਗਾ ਤੋਂ ਤਾਂ ਹੋ ਗਿਆ ਸੀ ਜਾ ਕੇ ਦੇ ਪੇਟ ਤੇ ਮੜਾ ਜੀ ਹੱਥ ਮਾਰਿਆ ਉਹਦੇ ਨਾਸਾਂ ਚੋਂ ਲਹੂ ਵਗੰਦਾ ਪਿਆ ਤੇ ਹੁੜਪੜਾ ਜਾਇਆ ਤੇ ਉਸੇ ਵੇਲੇ ਖਤਮ ਹੋ ਗਿਆ ਉਹ ਆਖਣ ਲੈ ਜਾਓ ਅਸੀਂ ਆਹ ਕਿੱਥੇ ਲੈ ਜਾਈਏ ਅਹੀਂ ਪੁਲਿਸ ਕਲੋਜੀ ਮੇਰਾ ਪਤੀ ਜਾਇਦ ਸੁਖਵਿੰਦਰ ਸਿੰਘ ਤਕਰੀਬ ਕੱਲ ਸ਼ਾਮ ਨੂੰ ਤਕਰੀਬਨ 6:30 ਵਜੇ ਗੁਰਦੁਆਰਾ ਬਾਬਾ ਮੱਕਾ ਸਾਹਿਬ ਗਿਆ ਕਿ ਮੈਂ ਸੇਵਾ ਕਰਨੀ ਸਾਰੀ ਰਾਤ ਉੱਥੇ ਸੇਵਾ ਕਰਦਾ ਰਿਹਾ ਸਾਰੀ ਰਾਤ ਉੱਥੇ ਰਿਹਾ ਹਾਂ 10 ਵਜੇ ਨਾ ਫੋਨ ਵੀ ਕੀਤਾ ਤੇ ਉਹ ਮੁੰਡਾ ਨਾਲ ਦਾ ਕਹਿੰਦਾ ਇੱਥੇ ਸਾਡੇ ਲੱਗ ਗਿਆ ਤੁਸੀਂ ਫਿਕਰ ਨਾ ਕਰੋ ਬਹੁਤ ਵਧੀਆ ਕੰਮ ਕਰਦੇ ਆ ਕਰਦਾ ਰਿਹਾ ਸਵੇਰੇ 6 ਵਜੇ ਤਕਰੀਬਨ ਜਦੋਂ ਦਿਨ ਚੜ੍ਹਿਆ ਤੇ 6:30 ਵਜੇ ਇੱਕ ਸਰਬਜੀ ਸਰਬਜੋ ਸਿੰਘ ਮੋਨੂ ਪੁੱਤਰ ਗਰਮੇਸ਼ ਸਿੰਘਾ ਉਹਨੇ ਇਹਦੇ ਕੰਨ ਚ ਫੂਕ ਮਾਰੀ ਵੀ ਆ ਚਲੀ ਜੀ ਉਦੇ ਮੋਟਰਸਾਈਕਲ ਤੇ ਬੈਠ ਕੇ ਉਹ ਇਹਨੂੰ ਘਰ ਲੈ ਗਿਆ ਘਰ ਜਾ ਕੇ ਇਹਨਾਂ ਦੇ ਘਰ ਪਤਾ ਨਹੀਂ ਕੀ ਇਹਨਾਂ ਟੀਕਾ ਲਾਇਆ ਉਹਨੂੰ ਕੀ ਦਿੱਤਾ ਕੀ ਨਹੀਂ ਦਿੱਤਾ ਇਹ ਕੁਦਰਤ ਜਾਣਦੀ ਆ ਆਪਣੇ ਲੜਿਆ ਕੇ ਘਰ ਸਵਾਲ ਦਿੱਤਾ ਮੰਜੀ ਦੇ ਤੇ ਅਸੀਂ ਸਾਰਾ ਦਿਨ ਮੁੜ ਕੇ ਲੱਭਦੇ ਰਹੇ ਦੋ ਤਿੰਨ ਵਾਰਾਂ ਪੈਲੀਆਂ 'ਚ ਵੀ ਗਏ ਆ ਇਹਦੇ ਘਰ ਵੀ ਗਏ ਆ ਨੇ ਦੱਸਿਆ ਨਹੀਂ ਸਾਨੂੰ ਵੀ ਸਾਡੇ ਘਰ ਵਾ ਉਥੋਂ ਦੀ ਉਹ ਭਰਾ ਹਰਜਿੰਦਰ ਸਿੰਘ ਉਹ ਵਾਪਸ ਆ ਗਿਆ ਤਕਰੀਬਨ ਮੁੜ ਕੇ ਨੇ 11:30 ਵਜੇ ਇੱਕ ਮੁੰਡਾ ਰਵਿੰਦਰ ਆ ਉਹਨੂੰ ਫੋਨ ਕੀਤਾ ਵੀ ਇਹ ਸੌਖਾ ਠੀਕ ਨਹੀਂਗਾ ਇਹਨੂੰ ਆਣ ਕੇ ਦੇਖੋ ਅਹੀਂ ਤਕਰੀਬਨ 12:30 ਵਜੇ ਨਾ ਸਵਾ 12 ਵਜੇ ਫੋਨ ਕੀਤਾ 12:30 ਅਸੀਂ ਉੱਥੇ ਪਹੁੰਚ ਗਏ ਜਾ ਕੇ ਵੇਖਿਆ ਤੇ ਦਾ ਸਾਹ ਜਿਹੜਾ ਅਸੀਂ ਮਤਲਬ ਰਗਾ ਤੋਂ ਤਾਂ ਹੋ ਗਿਆ ਸੀ ਜਾ ਕੇ ਦੇ ਪੇਟ ਤੇ ਮੜਾ ਜੀ ਹੱਥ ਮਾਰਿਆ ਉਹਦੇ ਨਾਸਾਂ ਚ ਲਹੂ ਵਗੰਡਿਆ ਪਿਆ ਇਹ ਹੁੜਕੜਾ ਜਾਇਆ ਤੇ ਉਸੇ ਵੇਲੇ ਖਤਮ ਤੇ ਉਹ ਆਖਣ ਲੈ ਜੋ ਅਸੀਂ ਆ ਕਿੱਥੇ ਲੈ ਜਾਈਏ ਅਸੀਂ ਪੁਲਿਸ ਨੂੰ ਇਹ ਕਾਰਵਾਈ ਫੋਨ ਕੀਤਾ ਪੁਲਿਸ ਆਈ ਉੱਥੇ ਉਹਨਾਂ ਨੇ ਕਾਰਵਾਈ ਕੀਤੀ ਹੈ 174 ਦਾ 174 ਦੀ ਸੰਭ ਸਾਂਭ ਕਹਿਣ ਡਈ ਹੁਣ ਪੋਸਟਮਾਸਟਰ ਹੋਣਾ ਪੋਸਟਮਾਸਟਰ ਅੱਜ ਛੁੱਟੀ ਆ ਕੱਲ ਨੂੰ ਸ਼ਾਇਦ ਛੁੱਟੀ ਹੈ ਕੱਲ ਨਾ ਹੋਵੇ ਪਰਸਨ ਹੋਊਗਾ ਕੀ ਆਉਂਦੀ ਉਹਦੇ ਵਿੱਚ ਰਿਪੋਰਟ ਉਹਦੇ ਆਧਾਰ ਤੇ ਆ ਦੇ ਜੋ ਕੁਝ ਹੋਣਾ ਜੋ ਪਰਚਾ ਹੋਣਾ ਉਹਦੇ ਆਧਾਰ ਤੇ ਹੋਣਾ ਮੁੰਡੇ ਦੀ ਉਮਰ 25 ਸਾਲ ਦੀ ਕੋਈ ਪਹਿਲਾਂ ਵੀ ਨਸ਼ੇ ਦਾ ਆਦੀ ਸੀ ਪਹਿਲੇ ਨਸ਼ੇ ਦਾ ਆਦੀ ਸੀ ਜੀ ਅੱਜ ਤੋਂ ਤਕਰੀਬਨ ਤਕਰੀਬਨ ਸਾਲ 6 ਮਹੀਨੇ ਪਹਿਲਾਂ ਅਸੀਂ ਉਹਨੂੰ ਕੈਂਪਚ ਰੱਖਿਆ ਸੀ ਹੁਣ ਇਹਨੂੰ ਤਕਰੀਬਨ ਡੇਢ 2 ਮਹੀਨੇ ਹੋ ਗਏ ਘਰ ਆਏ ਇਹਨੂੰ ਹੁਣ ਬਿਲਕੁਲ ਅਸੀਂ ਸੰਤੁਸ਼ਟ ਹਾਂ 99% ਬਿਲਕੁਲ ਹੀ ਕਿ ਹੁਣ ਸਾਡਾ ਮੁੰਡਾ ਇਹ ਕੰਮ ਨਹੀਂ ਕਰਦਾ ਲੇਕਿਨ ਇਹ ਤੇ ਹੁਣ ਪਤਾ ਨਹੀਂ ਕੀ ਕਾਰਵਾਈ ਕਰਤੀ ਆ ਉਹ ਬਿਲਕੁਲ ਡੈੱਡ ਹੋ ਗਿਆ ਤੇ ਬੱਚਾ ਇਹਦੇ ਨਹੀਂ ਆਉਣਾ ਪਰ ਅਸੀਂ ਇਹ ਪ੍ਰਸ਼ਾਸਨ ਨੂੰ ਸਰਕਾਰ ਨੂੰ ਇਹ ਬੇਨਤੀ ਕਰਦੇ ਆ ਕਿ ਆ ਜਿਹੜਾ ਨਸ਼ੇ ਦਾ ਇਹਦਾ ਥੋੜਾ ਜਿਆ ਜਿੱਦਾਂ ਤੁਸੀਂ ਮਹਿਮ ਚਲਾਈਏ ਥੋੜੀ ਜੀ ਸਖਤੀ ਕਾਰਵਾਈ ਕਰੋ ਕਿ ਕੋਈ ਜਿਹੜਾ ਇੱਕ ਰਮ ਫੜ ਲੈਂਦੇ ਉਹਨੂੰ ਛੱਡੋ ਨਾ ਜਾਂ ਉਹਦੀ ਜਮਾਨਤ ਨਾ ਹੋਵੇ ਸਾਲ ਦੀ ਸਾਲ 6 ਮਹੀਨੇ ਅੰਦਰ ਰਵੇ ਉਹ ਆਣ ਕੇ ਦੱਸੇ ਜਾਣ ਕੇ ਕਿਸੇ ਨੂੰ ਵੀ ਮੈਂ ਅੰਦਰ ਆਵਾ ਤੇ ਥੋੜੇ ਜੀ ਪਿੰਡ ਪਿੰਡਾਂ ਦੇ ਵਿੱਚ ਖਾਸ ਕਰਕੇ ਪਿੰਡਾਂ ਦੇ ਵਿੱਚ ਸ਼ਾਰਾ ਇਸ਼ਾਰਾ ਜ ਨਹੀਂ ਪਿੰਡਾਂ ਜਾਣ ਕੇ ਪੁਲਿਸ ਚੱਕਰ ਮਾਰੇ ਦਿਨ ਰਾਤ ਦੋ ਦੋ ਟਾਈਮ ਜਾ ਤਾਂ ਚੱਕਰ ਮਾਰੇ ਜਿਹੜੇ ਨਸ਼ਈ ਆ ਜਿਹੜੇ ਖਾਂਦੇ ਆ ਜਾਂ ਵੇਚਦੇ ਆ ਉਹਨਾਂ ਨੂੰ ਫੜੇ ਉਹਨਾਂ ਨੂੰ ਕੱਢੇ ਘਰਾਂ ਤੋਂ ਬਾਹਰ ਅਸੀਂ ਇੱਕ ਪ੍ਰਸ਼ਾਸਨ ਕੋਲ ਮੰਗ ਕਰਦੇ ਆ ਸਰਕਾਰ ਨੂੰ ਮੰਗ ਕਰਦੇ ਆ ਆ ਤੇ ਸਾਡੇ ਘਰ ਪਰ ਬਾਦ ਹੋ ਗਿਆ ਜੀ ਅਸੀਂ ਜਿਹੜੇ ਆਉਣ ਵਾਲੀ ਦੁੱਧੀਆਂ ਪੀੜ੍ਹੀਆਂ ਉਹਨਾਂ ਨੂੰ ਅਸੀਂ ਇੱਕ ਇਹਨੇ ਆਪਣੇ ਬੱਚੇ ਬਚਾ ਲਓ ਉਹ ਚਾ ਲਓ ਬੱਚੇ ਇਹਨਾਂ ਕੋ ਨਸ਼ੇ ਵਾਲਿਆ ਕੋ ਬਚਾ ਲਓ ਅਸੀਂ ਪੁਲਿਸ ਨੂੰ ਬੇਨਤੀ ਕਰਦੇ ਆ ਕਿ ਪੁਲਿਸ ਸਾਡੇ ਪੈੜ ਭਰਾ ਵਾ ਲੇਕਿਨ ਸਾਡੀ ਮਦਦ ਕਰਨ ਜਰੂਰ ਮਦਦ ਸਾਡੀ ਕਰਨਾ ਤੇ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਵੀ ਨਸ਼ੇ ਵੇਚਣ ਵਾਲਿਆਂ ਨੂੰ ਵੀ ਨਾ ਲੋਕਾਂ ਦੇ ਬੱਚਿਆਂ ਨੂੰ ਬਰਬਾਦ ਕਰੋ ਇਹ ਬੱਚੇ ਬੜੇ ਔਖੇ ਪਾਲਦੇ ਆ ਬੜੇ ਔਖੇ ਮਿਲਦੇ ਆ ਜੁਜੇ 25 ਸਾਲ ਦਾ ਸਭੀ ਸਾਲ ਦਾ ਜਿਹੜਾ ਬੱਚਾ ਕਿਹੜਾ ਘਰੋਂ ਤੇ ਚੱਲ ਜਾਣਾ ਉਹ ਘਰਾਂ ਨੂੰ ਪੁੱਛਿਆ ਜਾ ਸਕਦਾ ਬਹੁਤ ਮਾਦਭਾਗੀ ਇਹ ਘਟਨਾ ਹੋਈ ਆ ਇਹੋ ਜੀ ਇਹ ਪਿੰਡਾਂ ਦੇ ਵਿੱਚ ਪ੍ਰਸ਼ਾਸਨ ਨੂੰ ਬਹੁਤ ਸ਼ਕਤੀ ਨਾਲ ਐਕਸ਼ਨ ਲੈਣਾ ਚਾਹੀਦਾ ਇਹੋ ਜਿਹੇ ਨਸ਼ੇ ਆ ਦੇ ਵਿਰੁੱਧ ਜਿਹੜੀ ਮਹਿਮਾਇ ਨੂੰ ਬਹੁਤ ਸ਼ਕਤੀ ਤੌਰ ਤੇ ਵਰਤਣਾ ਚਾਹੀਦਾ ਜੀ ਤਕਰੀਬ ਕੁਇਟਾਈ 1 ਵਜੇ ਇੱਕ ਫੋਨ ਆਇਆ ਤੇ extra extra ਕਰਕੇ ਕਿ ਜਿੰਦਰ ਸਿੰਘ 26 27 ਸਾਲ ਉਮਰ ਦਾ ਨਾਮ ਦਾ ਲਿਖਿਆ ਜਣਾ ਕੋਈ ਮੌਤ ਹੋਈ ਹੈ ਤੇ ਅਸੀਂ ਜਿਹੜਾ ਉਹਦੇ ਪਾਇਆ ਸੁਖਦੇਵ ਸਿੰਘ ਉਹਦੇ ਬਿਆਨ ਆਪਾਂ ਕਲੰਬੰਦ ਕੀਤੇ ਆ ਉਹਦੇ ਬਿਆਨਾਂ ਦੇ ਆਧਾਰ ਤੇ ਜਿਹੜਾ ਵਾ ਉਹ ਸਹੀ ਹਾਲਾਤ ਜਾਣਨ ਲਈ ਕਿ ਇਹ ਮੌਤ ਜਿਹੜੀ ਹੈ ਕਿਵੇਂ ਹੋਈ ਹੈ 194 BN SS ਦੇ ਤਹਿਤ ਕਾਰਵਾਈ ਕਰ ਰਹੇ ਆ। ਉਸ ਸਮਰਤ ਦੀ ਰਿਪੋਰਟ ਵਿੱਚ ਜਿਹੋ ਜਿਹੇ ਹਾਲਾਤ ਹੋਣਗੇ ਉਸ ਦੇ ਮੁਕਾਬਲ ਕਾਰਵਾਈ ਕੀਤੀ ਜਾਏ। ਘਰ ਦੇ ਵਿੱਚ ਸੀ। ਉਹ ਇਹਦਾ ਕੋਈ ਦੋਸਤ ਸੀ। ਉਹਦੇ ਘਰ ਦੇ ਉਹ ਦੋਸਤ ਉਹ ਇਕੱਠੇ ਸੀਗੇ ਰਹਿੰਦੇ। ਉਸ ਘਰ ਇਕੱਠੇ ਸਤੇ।